ਜੀ, ਸਾਨੂੰ ਇਨਫੋਰਮੇਸ਼ਨ ਆਈ ਕਿ 2 ਤਰੀਕ ਤੇ 3 ਜਨਵਰੀ ਦੀ ਦਰਮਿਆਨੀ ਰਾਤ ਨੂੰ ਤਿੰਨ ਅਣਪਛਾਤੇ ਲੋਕ ਕ੍ਰਿਸ਼ਨ ਕੁਮਾਰ ਉਰਫ ਨੀਟਾ, ਜੋ ਲਹਿਰਾ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰ ਦਾਖਲ ਹੋਏ ਤੇ ਉੱਥੋਂ ਇਹਨਾਂ ਨੇ ਲੁੱਟ ਦੀ ਨੀਅਤ ਨਾਲ ਕੁਝ ਸਮਾਨ ਵੀ ਚੁਰਾਇਆ ਤੇ ਕ੍ਰਿਸ਼ਨ ਕੁਮਾਰ ਉਰਫ ਨੀਟਾ ਦਾ ਮਰਡਰ ਕਰਕੇ ਉੱਥੋਂ ਇਹ ਫਰਾਰ ਹੋ ਗਏ। 3 ਤਰੀਕ ਨੂੰ ਇਸ ਦੇ ਪਸ਼ਚਾਤ ਅਸੀਂ ਇੱਕਦਮ ਤੋਂ FIR number 3 police station Lehra ਦੇ ਵਿੱਚ ਦਰਜ ਕਰਵਾਈ ਤੇ ਵੱਖੋ ਵੱਖ ਟੀਮਾਂ ਦਾ ਗਠਨ ਕੀਤਾ, because ਇਹ ਬਿਲਕੁਲ ਬਲਾਈਂਡ ਮਰਡਰ ਕੇਸ ਸੀਗਾ। ਇਹਦੇ ਵਿੱਚ ਕੋਈ ਲੀਡ ਨਹੀਂ ਸੀ, ਕੋਈ ਉਹਨਾਂ ਨੂੰ ਪਛਾਣਦਾ ਨਹੀਂ ਸੀ, ਕਿਸ ਨੂੰ ਇਹ ਨਹੀਂ ਪਤਾ ਸੀ ਕਿ ਕੀ ਹੈ, ਕਿ ਕੌਣ ਇਹ ਬੰਦੇ ਸੀ, ਕਿੱਥੋਂ ਆਏ ਸੀ ਤੇ ਇਹ ਕਿਸ ਇਰਾਦੇ ਨਾਲ ਇਹਨਾਂ ਨੇ ਇਹ ਘਰ ਦੇ ਵਿੱਚ ਵੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਉਸ ਦੇ ਬਾਅਦ ਜਿਹੜੀ ਸਾਡੀ ਟੀਮਾਂ ਸੀ, ਕਿਉਂਕਿ ਬਹੁਤ ਘੱਟ ਟੈਕਨੀਕਲ ਐਵੀਡੈਂਸ ਸੀ, ਤਾਂ ਇਹਨਾਂ ਨੇ ਬੜਾ ਜ਼ੋਰ ਨਾਲ, ਬੜੀ ਮਿਹਨਤ ਨਾਲ ਕੰਮ ਕੀਤਾ। ਹਰ ਡਾਇਰੈਕਸ਼ਨ, ਹਰ ਐਸਪੈਕਟ ਨੂੰ ਖੰਗਾਲਿਆ, ਇਹਨਾਂ ਨੇ ਕੋਈ ਵੀ ਲੀਡ ਨਹੀਂ ਛੱਡੀ ਤੇ ਜਿੱਥੋਂ ਸਾਨੂੰ ਲੱਗਿਆ ਕਿ ਲੀਡ ਸਾਡੀ ਡਰਾਈ ਅਪ ਹੋ ਗਈ ਹੈ, ਉਸ ਦੇ ਬਾਅਦ ਵੀ ਇਹਨਾਂ ਨੇ ਕੰਮ ਕਰਨਾ ਨਹੀਂ ਛੱਡਿਆ। ਇਹਨਾਂ ਦੀ ਮਿਹਨਤ ਸਦਕਾ ਸਾਨੂੰ ਤਿੰਨ ਅਕਿਊਜ਼ਡ ਜਿਹੜੇ ਸੀਗੇ ਇਸ ਕੇਸ ਦੇ, ਉਹ ਤਿੰਨਾਂ ਦੀ ਅਸੀਂ ਗ੍ਰਿਫਤਾਰੀ ਕਰ ਪਾਏ, ਜਿਨ੍ਹਾਂ ਦੇ ਨਾਮ ਨੇ ਆਕਾਸ਼ਦੀਪ ਸ਼ਰਮਾ ਉਰਫ ਲੱਕੀ, ਸਨੀ ਕੁਮਾਰ ਉਰਫ ਮੰਗਲ ਅਤੇ ਮਨਪ੍ਰੀਤ ਸਿੰਘ ਉਰਫ ਬੀਰੂ। ਇਹ ਤਿੰਨੋਂ ਵੀ ਲਹਿਰਾ ਦੇ ਹੀ ਰਹਿਣ ਵਾਲੇ ਨੇ ਅਤੇ ਇਹਨਾਂ ਨੇ ਜੋ ਸਾਨੂੰ ਹਲੇ ਤੱਕ ਤਫਤੀਸ਼ ਵਿੱਚ ਦੱਸਿਆ ਹੈਗਾ ਕਿ ਜੋ ਮਨਪ੍ਰੀਤ ਸਿੰਘ ਉਰਫ ਬੀਰੂ ਹੈ, ਉਸ ਦਾ ਵਿਕਟਮ ਦੇ ਨਾਲ, ਕ੍ਰਿਸ਼ਨ ਕੁਮਾਰ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਜਿਸ ਦੇ ਕਾਰਨ ਇਹਨਾਂ ਨੇ ਉਸ ਦਿਨ ਘਰ ਜਾ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਉਸ ਦੇ ਬਾਅਦ ਅਸੀਂ ਕੁਝ ਆਰਟੀਕਲਸ ਨੂੰ ਵੀ ਰਿਕਵਰ ਕਰ ਪਾਏ ਹਾਂ, ਜਿਵੇਂ ਕਿ ਇੱਕ ਚਾਂਦੀ ਦੀ ਚੈਨ, ਚਾਂਦੀ ਦਾ ਬ੍ਰੇਸਲੇਟ, ਕੁਝ ਛਾਪਾਂ ਤੇ ਇੱਕ ਕੜੇ ਨੂੰ। ਤੇ ਹੁਣ ਅਸੀਂ ਅਗਲੀ ਤਫਤੀਸ਼ ਅਮਲ 'ਚ ਲਿਆ ਕੇ ਬਣਦੀ ਕਾਰਵਾਈ ਕਰਾਂਗੇ।
ਇਹ ਤਿੰਨ ਦਾ ਪ੍ਰੀਵੀਅਸ ਰਿਕਾਰਡ ਕੀ ਹੈ ਜੀ? ਕੀ ਪਹਿਲਾਂ ਵੀ ਕੋਈ ਕ੍ਰਿਮੀਨਲ ਮਾਮਲੇ ਦਰਜ ਨੇ ਜਾਂ ਕੀ ਹੈ?
ਜਿਹੜੇ ਤਿੰਨ ਅਕਿਊਜ਼ਡ ਨੇ, ਉਹਨਾਂ ਵਿੱਚੋਂ ਦੋ ਅਕਿਊਜ਼ਡ, ਆਕਾਸ਼ਦੀਪ ਸ਼ਰਮਾ ਉਰਫ ਲੱਕੀ ਹਲਵਾਈ ਹੈ, ਕੇਟਰਿੰਗ ਦਾ ਕੰਮ ਕਰਦਾ ਤੇ ਉਸ ਤੇ ਇੱਕ FIR ਪਹਿਲਾਂ ਹੈ ਹਾਊਸ ਟ੍ਰੈਸਪਾਸ ਦੀ। ਉਸ ਤੋਂ ਇਲਾਵਾ ਜਿਹੜਾ ਸਨੀ ਕੁਮਾਰ ਹੈਗਾ 21 ਸਾਲ ਦਾ, ਉਹ ਪੱਲੇਦਾਰੀ ਦਾ ਕੰਮ ਕਰਦਾ ਹੈ ਤੇ ਜਿਹੜਾ ਮਨਪ੍ਰੀਤ ਸਿੰਘ ਉਰਫ ਬੀਰੂ ਹੈ, ਉਸ ਤੇ ਕੋਈ ਪਰਚਾ ਨਹੀਂ ਹੈ, ਪਹਿਲਾਂ FIR ਨਹੀਂ ਹੈ, ਲੇਕਿਨ ਉਹ ਹਲਵਾਈ ਦਾ ਕੰਮ ਕਰਦਾ ਤੇ ਉਹਦੀ ਉਮਰ ਤਕਰੀਬਨ 25 ਸਾਲ ਦੀ ਹੈ।
ਕਿੰਨੇ ਕੁ ਟਾਈਮ ਦੇ ਵਿੱਚ ਟ੍ਰੇਸ ਕਰ ਲਿਆ ਗਿਆ?
ਇਹ ਜੀ 4 ਤੋਂ 5 ਦਿਨਾਂ ਦੇ ਵਿੱਚ ਵਿੱਚ ਟਰੇਸ ਕਰ ਲਿਆ ਗਿਆ ਸਾਰਾ।
ਸਰ, ਜਿਹੜਾ ਪੈਸਿਆਂ ਲੈਣ ਦੇਣ ਦੀ ਗੱਲ ਕੀਤੀ ਗਈ, ਕੀ ਕੋਈ ਉਧਾਰੀ ਸੀ ਜਾਂ ਕਿਸ ਤਰ੍ਹਾਂ ਦੇ ਪੈਸਿਆਂ ਦਾ ਲੈਣ ਦੇਣ ਸੀ, ਕਿੰਨੇ ਕੁ ਪੈਸਿਆਂ ਦਾ ਲੈਣ ਦੇਣ ਸੀ?
ਜੋ ਮਨਪ੍ਰੀਤ ਸਿੰਘ ਉਰਫ ਬੀਰੂ ਹੈ, ਜੋ ਮੁੱਖ ਦੋਸ਼ੀ ਹੈ, ਜਿਸ ਦੇ ਕਾਰਨ ਇਹ ਸਾਰੀ ਵਾਰਦਾਤ ਹੋਈ ਹੈ, ਉਹਨੇ ਦੱਸਿਆ ਹੈਗਾ ਕਿ 40,000 ਰੁਪਏ ਦਾ ਤਕਰੀਬਨ ਇਹਨਾਂ ਦਾ ਲੈਣ ਦੇਣ ਦਾ ਸੀਗਾ ਬਕਾਇਆ ਕ੍ਰਿਸ਼ਨ ਕੁਮਾਰ ਦੇ ਨਾਲ ਅਤੇ ਇਸ ਬਕਾਏ ਨੂੰ ਲੈਣ ਦੇ ਕਾਰਨ ਹੀ ਇਹਨਾਂ ਨੇ ਇਹ ਤਿੰਨਾਂ ਨੇ ਆਪਣੇ ਮੂੰਹ ਢੱਕੇ ਤੇ ਉੱਥੇ ਗਏ, ਉਹਨਾਂ ਦੇ ਘਰ ਦਾਖਲ ਹੋਏ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਉਹਨਾਂ ਨੇ ਰੈਕੀ ਕਰੀ ਸੀ ਪਹਿਲਾਂ, ਮਤਲਬ ਜਿਹੜਾ ਇੰਨਾ ਸਮੇਂ ਬਾਅਦ ਪਹਿਲਾਂ ਵੀ ਜਿਵੇਂ ਪੁਲਿਸ ਚੈਕਿੰਗ ਕਰ ਰਹੀ ਸੀ?
ਜਿਹੜੇ ਮਨਪ੍ਰੀਤ ਸਿੰਘ ਉਰਫ ਬੀਰੂ ਹੈ, ਇਹ ਇਹਨਾਂ ਦੀ ਕੁਝ ਵਾਕਫੀਅਤ ਉੱਥੇ ਸੀ, ਇਹ ਪਹਿਲਾਂ ਵੀ ਉਹਨਾਂ ਦੇ ਘਰ ਆਉਂਦੇ ਜਾਂਦੇ ਰਹੇ ਸੀ।
ਸਰ, ਕੀ ਮਰਡਰ ਹੀ ਕਰਨ ਗਏ ਸੀ ਜਾਂ ਕੋਈ ਪੈਸੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੈਸੇ ਲੈਣ ਗਏ ਸੀ, ਜਾਂ ਕਤਲ ਹੀ ਕਰਨ ਗਏ ਸੀ ਜੀ?
ਜੀ, ਉੱਥੇ ਜਦੋਂ ਇਹ ਗਏ ਸੀਗੇ ਤਾਂ ਜਦੋਂ ਉੱਥੇ ਇਹਨਾਂ ਨੇ ਵਾਰਦਾਤ ਨੂੰ ਇਸ ਨੂੰ ਅੰਜਾਮ ਦਿੱਤਾ ਤਾਂ ਉਸ ਦੇ ਵਿੱਚ ਜਦੋਂ ਲੁੱਟ ਕਰ ਰਹੇ ਸੀ 15,000 ਰੁਪਏ ਤੇ ਕੁਝ ਆਰਟੀਕਲਸ ਨੂੰ ਉੱਥੇ ਉਹਨਾਂ ਨੇ ਲੁੱਟ ਕੀਤੀ ਹੈ ਉਸ ਘਰੋਂ, ਤਾਂ ਇਹਨਾਂ ਨੇ ਉਹਨਾਂ ਦੇ ਨਾਲ ਕੋਈ ਹੱਥੋਂ ਪਾਈ ਕੀਤੀ। ਜਦੋਂ ਉਹਨਾਂ ਦੇ ਮੂੰਹ ਤੇ ਕੱਪੜਾ ਰੱਖਿਆ, ਉਸ ਦੇ ਪਸ਼ਚਾਤ ਉਹਨਾਂ ਦਾ ਮਰਡਰ ਹੋਇਆ, ਉਹਨਾਂ ਦੀ ਡੈਥ ਹੋਈ ਹੈ। ਤੇ ਜਿਹੜਾ ਇਹ ਇੰਟੈਂਸ਼ਨ ਆਪਾਂ ਕਹਿੰਦੇ ਆ, ਇਹ ਤਫਤੀਸ਼ ਵਿੱਚ ਕਲੀਅਰ ਹੋਊਗਾ ਕਿ ਕੀ ਇਹ ਇਸ ਵਜ੍ਹਾ ਰੰਜਿਸ਼ ਨਾਲ ਹੀ ਗਏ ਸੀ ਕਿ ਉਹਨਾਂ ਨੂੰ ਮਾਰਨਾ ਹੈ ਜਾਂ ਫਿਰ ਕੀ ਇਹ ਸਿਰਫ ਆਪਣੇ ਪੈਸੇ ਲੈਣ ਗਏ ਸੀ ਤੇ ਉੱਥੇ ਮੌਕੇ ਤੇ ਉਹ ਸਭ ਅਣਹੋਣੀ ਹੋਈ।
ਯਾਨੀ ਸਾਹ ਘੁੱਟ ਕੇ ਮਾਰਿਆ ਗਿਆ ਜੀ ਉਹਦਾ?
ਸਰ, ਪਲਾਨ ਤਾਂ ਲੱਗਦਾ ਸਰ, ਪਲਾਨ ਤਾਂ
ਜੀ ਬਿਲਕੁਲ। ਹਾਲੇ ਤੱਕ ਇਹ ਲੇਕਿਨ MLR ਦੇ ਵਿੱਚ ਕਲੀਅਰ ਹੋਣਾ ਹੈਗਾ, ਜਿਹੜਾ ਪੋਸਟਮਾਰਟਮ ਹੈਗਾ ਉਸ ਦੀ ਹਾਲੇ ਰਿਪੋਰਟ ਆਣੀ ਬਾਕੀ ਹੈ।